Pindan Aaley.
ਹਾਂਜੀ, Pindan Aaley channel ਨੂੰ ਕਰੋ ਸਬਸਕ੍ਰਾਈਬ ਸਾਰੀਆਂ ਵੀਡੀਓ ਦੇਖਣ ਲਈ ਤੇ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਦੇ ਆਈਕਨ ਤੇ ਕਲਿੱਕ ਕਰੋ।
ਆਪਾਂ ਵੀ ਕੋਈ ਪਾ ਦਈਏ ਵੀਡੀਓ ਮੂਸੇ ਵਾਲੇ ਦੀ ਜਿਹੜੀ ਬਣਾਈ ਪਈ ਆ। ਬੱਬੂ ਮਾਨ ਵਾਲੀ ਵੀਡੀਓ ਵਧੀਆ ਚੱਲੀ ਜਾਂਦੀ ਆ, ਲੈ ਅੱਜ ਮੂਸੇ ਵਾਲੇ ਦੀ ਵੀਡੀਓ ਪਾਉਣੇ ਆ।
ਜੇ ਕੋਈ ਸਾਨੂੰ ਸਾਲਾ ਗਲਤ ਬੋਲੂਗਾ ਤਾਂ ਉਹਨੂੰ ਅਸੀਂ ਦੱਸਾਂਗੇ ਵੀ ਤੈਨੂੰ
ਆ ਸਿੱਧੂ ਉਸਤਾਦ ਨੇ ਸਿਰਾ ਕਰਤਾ ਇੰਟਰਵਿਊ ਕਰਕੇ, ਸਭ ਦੀ ਬੰਦ ਕਰਤੀ।
ਬਾਈ ਅੱਜ ਦੇ ਟਾਈਮ 'ਚ ਤਾਂ ਦੌਰ ਆ,
ਹਾਂ, ਕਮੈਂਟ ਦੇਖੀਏ ਆਪਾਂ ਇਹਦੇ। ਆ ਲੋਕ ਕਮੈਂਟਾਂ ਗਾਲਾਂ ਕੱਢੀ ਜਾਂਦੇ ਯਾਰ।
ਇਹਨਾਂ ਨੂੰ ਰਿਪਲਾਈ ਕਰ ਬਾਈ।
ਕਰ ਦਈਏ।
ਕਰਦੇ ਕਰਦੇ ਕੱਢ ਗਾਲ ਮੇਰੇ ਸਾਲੇ ਨੂੰ।
ਭੈਣ ਦੀ ਯਾਰ।
ਬਾਈ ਆ ਬੱਬੂ ਮਾਨ ਦੇ ਫੈਨ ਲੱਗਦੇ ਆ, ਨਾਲੇ ਇਹਨਾਂ ਨੂੰ ਕਰ ਕਮੈਂਟ, ਨਾਲੇ ਇਹਨਾਂ ਨੂੰ ਨੰਬਰ ਭੇਜ, ਇਹਨਾਂ ਨਾਲ ਟਾਈਮ ਪਾ।
ਭੇਜਦਾ। ਸਾਲੇ ਗਾਲਾਂ ਕੱਢਦੇ ਆ।
ਲੰਡੂ ਪੰਜੂ ਦੇ ਚਾਰ ਪੰਜ ਹੀ ਹੁੰਦੇ ਆ ਇਹ।
ਆ ਸਾਲੇ ਲੋਕ ਕਮੈਂਟ ਕਰਨ ਜੋਗਰੇ ਹੀ ਹੁੰਦੇ ਆ, ਇੰਡੀਆ ਵਾਲੇ ਹੈ ਨਹੀਂਗੇ। ਐਵੇਂ ਉਸਤਾਦ ਨੂੰ ਪੁੱਠਾ ਬੋਲੀ ਜਾਂਦੇ ਆਪਣੇ ਨੂੰ।
ਸਹੀ ਗੱਲ ਆ ਬਾਈ। ਬਾਈ ਬੱਬੂ ਮਾਨ 'ਚ ਤਾਂ ਹੁਣ ਉਹ ਗੱਲ ਰਹੀ ਨਹੀਂ, ਹੁਣ ਤਾਂ ਸਿੱਧੂ ਹੀ ਆ ਜਿਹੜਾ ਸਾਰਿਆਂ ਨੂੰ ਪਿੱਛੇ ਲਾਈ ਫਿਰਦਾ ਹੈਗਾ।
ਹੂੰ।
ਨਾਲੇ ਜਿਹੜਾ ਕਮੈਂਟਾਂ 'ਚ ਗਾਲਾਂ ਕੱਢਦਾ ਨਾ, ਚਾਰ ਗਾਲਾਂ ਕੱਢ ਉਹਨੂੰ, ਨਾਲੇ ਟਾਈਮ ਪਾਲਾ ਇਹਨਾਂ ਨਾਲ।
ਨੰਬਰ ਭੇਜ ਤੇ ਕੋਈ ਗੱਲ ਨਹੀਂ।
ਇਸ ਚੀਜ਼ ਦੀ ਵੀ ਅਸੀਂ ਗਲਤ ਨਹੀਂ ਹੈਗੇ। ਜੇ ਕੋਈ ਸਾਨੂੰ ਸਾਲਾ ਗਲਤ ਬੋਲੂਗਾ ਤਾਂ ਉਹਨੂੰ ਅਸੀਂ ਦੱਸਾਂਗੇ ਵੀ ਤੈਨੂੰ ਤੇਰਾ ਵਹਿਮ ਕੱਢਾਂਗੇ, ਠੀਕ ਹੈ ਨਾ? ਵੀ ਕੋਈ ਦਿੱਕਤ ਕਿਸੇ ਨਾਲ ਇੱਜ਼ਤ ਦੇਖੋ ਜੀ, ਕੋਈ ਆਰਟਿਸਟ ਹੋਰ ਮਨਮੋਹਨ ਵਾਰਸ ਜੀ।
ਲੈ ਵੀ ਮਿੱਤਰਾ, ਉਸਤਾਦ ਨੇ ਗਾਣਾ ਕੱਢਤਾ, ਸਿਰੇ ਹੀ ਲਾਤਾ। ਗਾਣਾ ਕਾਹਦਾ ਬੰਬ ਹੀ ਆ।
ਮੈਂ ਵੀ ਕੱਲ੍ਹ ਦਾ ਬਾਈ ਇਹੀ ਸੁਣੀ ਜਾਂਦਾ।
ਨਾਲੇ ਕੱਲੀ ਕੱਲੀ ਚੀਜ਼ ਦਾ ਮਤਲਬ ਆ, ਬਾਕੀ ਸਾਰਿਆਂ ਦੀ ਬੰਦ ਕਰਤੀ।
ਹਾਂ ਹਾਂ ਹਾਂ
ਐਵੇਂ ਥੋੜੀ ਉਸਤਾਦ ਦਾ ਨਾਂ ਚੱਲਦਾ ਬੱਬੂ ਮਾਨ ਦਾ, ਕਿਸੇ ਗੱਲੋਂ ਹੀ ਚੱਲਦਾ।
ਐਵੇਂ ਤਾਂ ਨਹੀਂ ਦੁਨੀਆ ਉਸਤਾਦ ਮੰਨਦੀ ਬਾਈ ਨੂੰ।
ਹੂੰ ਇਹਦਾ ਲੰਡੂ ਪੰਜੂ ਸਿੱਧੂ ਮੂਸੇ ਵਾਲੇ ਵਰਗੇ ਐਵੇਂ ਹੀ ਬੋਲੀ ਜਾਂਦੇ ਆ।
ਹੂੰ।
ਓਏ ਆਹ ਕੀ ਮੂਸੇ ਵਾਲਾ ਬੱਬੂ ਮਾਨ ਦੇ ਖਿਲਾਫ ਬੋਲੀ ਜਾਂਦਾ।
ਸੁਣ ਬਾਈ।
ਠੀਕ ਹੈ ਨਾ, ਜੇ ਕੋਈ ਭਰਮ ਭੁਲੇਖਾ ਹੋਇਆ ਉਹ ਦੱਸ ਦਿਓ, ਉਵੇਂ ਕੱਢ ਲਾਂਗੇ, ਗਾਣਿਆਂ 'ਚ ਕੱਢਣਾ ਗਾਣਿਆਂ 'ਚ ਕੱਢ ਲਾਂਗੇ, ਊਂ ਕੱਢਣਾ ਊਂ ਕੱਢ ਲਾਂਗੇ, ਠੀਕ ਹੈ ਨਾ। ਸਾਡੇ ਇੱਥੇ ਰਿਵਾਜ ਚੱਲਿਆ ਹੋਇਆ ਵੀ ਗੋਡਫਾਦਰ ਮੰਨੋ ਇੱਕ ਬੰਦੇ ਨੂੰ, ਕਹੋ ਵੀ ਹਾਂ ਵੀ ਇਸ ਤਾਂ ਤੇਰੇ ਬਾਹਲੇ ਤੇਰੇ ਅਸਤਤ ਕਰਦੇ ਤੇਰੇ, ਨਹੀਂ ਕਹਿੰਦੇ ਜੀ ਅਸੀਂ। ਜੇ ਕੋਈ ਸਾਨੂੰ ਸਾਲਾ ਗਲਤ ਬੋਲੂਗਾ ਤਾਂ ਉਹਨੂੰ ਅਸੀਂ ਦੱਸਾਂਗੇ ਵੀ ਤੈਨੂੰ ਤੇਰਾ ਵਹਿਮ ਕੱਢਾਂਗੇ, ਠੀਕ ਹੈ ਨਾ।
ਮੈਨੂੰ ਲੱਗਦਾ ਇਹਨੂੰ ਬਾਈ ਜਾਨ ਪਿਆਰੀ ਨਹੀਂ,
ਦਿੱਕਤ ਕਿਸੇ ਨਾਲ ਇੱਜ਼ਤ ਦੇਖੋ ਜੀ, ਕੋਈ ਆਰਟਿਸਟ
ਹਾਂ ਹਾਂ ਬਾਈ।
ਇਹਨੂੰ ਆਏ ਨਹੀਂ ਪਤਾ ਪੰਗਾ ਕਿਹਦੇ ਨਾਲ ਲਈ ਬੈਠਾ।
ਗੁਰਬਾਣੀ ਉਹ ਅਸੀਂ ਠੀਕ ਹੈ ਯਾਰ, ਸਾਰੇ ਅਸੀਂ ਜਿਹੜੇ
ਹਾਂ, ਗਾਲਾਂ ਕੱਢ ਬਾਈ ਭੈਣ ਕਮੈਂਟਾਂ 'ਚ।
ਕੱਢਦੇ ਆ ਨਾਲੇ ਸਾਲਾ ਫਿਰ ਮਾਫੀਆਂ ਵੀ
ਗੱਲਾਂ ਦੀ ਮੇਰੇ ਵਰਗਿਆਂ ਨੂੰ
ਹਾਂ
ਮੰਗਦੇ ਹੁੰਦੇ ਨੇ।
ਤਾਂ ਚਾਹੀਦਾ ਵੀ ਅਸੀਂ ਇੱਜ਼ਤ ਕਰੀਏ ਸਾਰਿਆਂ ਦੀ, ਅਸੀਂ ਕਰਦੇ ਹਾਂ ਜੀ, ਠੀਕ ਹੈ ਨਾ। ਤੁਸੀਂ ਕਿਸੇ ਵੀ ਰਿਸਪੈਕਟਡ ਆਰਟਿਸਟ ਦਾ ਲਾਉਂਗੇ, ਮੈਂ ਹੱਥ ਬੰਨ ਕੇ ਕਹੂੰਗਾ ਵੀ ਸਤਿ ਸ਼੍ਰੀ ਅਕਾਲ, ਠੀਕ ਹੈ ਯਾਰ, ਜੇ ਕੋਈ ਆਪਦੇ ਤੋਂ ਵੱਡਾ ਘੱਟੋ ਘੱਟ ਉਹ ਸਾਡੇ ਮਾਪੇ ਦੀ ਉਮਰ ਦੇ ਆ, ਜੇ ਅਸੀਂ ਉਹਦੀਆਂ ਮਾੜੀਆਂ ਗੱਲਾਂ।
ਲੈ ਬਈ ਕੱਢਤੀਆਂ ਸਾਲਾ, ਲਾਵੇ ਕੋਈ ਫੋਨ ਦੇਖਦੇ ਆ।
ਬਾਈ, ਨੰਬਰ ਪਾ ਆਪਣਾ ਕਮੈਂਟਾਂ 'ਚ, ਮੇਰਾ ਸਾਲਾ ਬਾਈ ਨੂੰ ਬੋਲਦਾ ਕਿਵੇਂ ਬੱਬੂ ਮਾਨ ਨੂੰ, ਉਸਤਾਦ ਨੂੰ।
ਖੜ ਜਾ, ਇਹਨਾਂ ਦਾ ਤਾਂ ਕਰਦੇ ਆ ਬਾਂਦਰ ਲੰਡਾ ਮੇਰੇ ਸਾਲਿਆਂ ਦਾ।
ਹਾਂ, ਕਮੈਂਟਾਂ 'ਚ ਨੰਬਰ ਪਾ, ਜਿਹਨੂੰ ਦੁੱਖ ਹੋਊ ਉਹਨੂੰ ਕਹ ਟਾਈਮ ਪਾ ਲਾ।
ਚੱਕ ਬਈ ਨੰਬਰ ਪਾਤਾ, ਲਾਵੇ ਕੋਈ ਫੋਨ ਸਾਲਾ ਦੇਖਦੇ ਆ।
ਪਤਾ
ਕੱਲਾ YouTube ਤੇ ਪਾ ਕੇ ਨਹੀਂ ਸਰਨਾ, Insta ਤੇ ਵੀ ਪਾਈ ਦਈਏ, ਸਾਰੇ ਪੇਜਾਂ ਤੇ ਪਾਵਾਂਗੇ। ਲਾਵੇ ਕੋਈ ਸਾਲਾ ਫੋਨ,
ਜਿੱਥੇ ਇੱਥੇ ਪੋਸਟਾਂ ਬਾਈ ਸਾਰੇ ਥਾਈਂ ਪਾ ਦੀ।
ਸਾਰੇ ਥਾਂ ਪਾਵਾਂਗੇ, ਮੈਂ ਕਿਹਾ ਬੇਫਿਕਰ ਐ। ਚੱਕ ਬਈ Insta ਚਲਾ ਕੇ ਦੇਖ ਲਈਏ। ਆ ਬੱਬੂ ਮਾਨ ਵਾਲੇ ਪੇਜ ਤੇ ਤਾਂ ਮੂਸੇ ਵਾਲੇ ਦਾ ਪੂਰਾ ਜਲੂਸ ਕੱਢਿਆ ਪਿਆ।
ਹਾਂ,
ਆ ਗਈ ਬਈ ਇਹ ਸਾਲਾ ਫੇ ਸਿੱਧੂ ਮੂਸੇਵਾਲੇ ਦਾ, ਇਹ ਸਾਲਾ ਫੇਰ ਬਾਈ ਨੂੰ ਬੋਲੀ ਜਾਂਦਾ ਉਸਤਾਦ ਨੂੰ।
ਕਿਹੜਾ ਪੇਜ ਆ ਬਾਈ ਇਹ? ਕਿਹੜਾ ਬਾਈ? ਇਹਨੂੰ ਨੰਬਰ ਪਾ ਕਮੈਂਟਾਂ 'ਚ ਤਾਂ ਹਰੇਕ ਹੀ ਗਾਲਾਂ ਕੱਢ ਜਾਂਦਾ।
ਪਾਉਂਦੇ ਆ ਨੰਬਰ ਮੇਰੇ ਸਾਲਿਆਂ ਨੂੰ।
ਇੰਨੀ ਕਿਸੇ ਜ਼ਰੂਰਤ ਨਹੀਂ ਆਪਾਂ ਨੂੰ ਫੋਨ ਲਾ ਜੇ।
ਲੈ ਬਈ ਪਾਤਾ ਨੰਬਰ, ਲਾਵੇ ਕੋਈ ਨੰਬਰ ਆਪਾਂ ਨੂੰ। ਇਹਨੇ ਤਾਂ ਸਾਲੇ ਨੇ ਆਪਦਾ ਨੰਬਰ ਭੇਜਤਾ, ਮੇਰਾ ਸਾਲਾ ਆਪਾਂ ਨੂੰ ਗਾਲਾਂ ਕੱਢਦਾ।
ਤੂੰ ਇਹਨੂੰ ਫੋਨ ਲਾ ਬਾਈ।
ਲਾਉਂਦੇ ਇਹਨੂੰ ਫੋਨ ਮੇਰੇ ਸਾਲੇ ਨੂੰ।
ਆ ਕੀ ਦਾ ਫੋਨ ਆ ਗਿਆ ਹੁਣ?
ਬੱਬੂ ਮਾਨ ਦੇ ਚਮਚੇ ਦਾ ਲੱਗਦਾ।
ਉਹ ਹੈਲੋ।
ਹੈਲੋ।
ਓਏ ਹਾਂ, ਓਏ ਤੁਸੀਂ ਕੀ ਵੱਡੇ ਬੈਲੀ ਬਣਦੇ ਹੋ ਓਏ?
ਕੌਣ ਆ?
ਚਾਰੇ ਕਮੈਂਟਾਂ 'ਚ ਗਾਲਾਂ ਕੱਢਣੀਆਂ ਆਉਂਦੀਆਂ ਨਾ ਤੁਹਾਨੂੰ?
ਕੱਢਾਂਗੇ ਓਏ, ਤੂੰ ਕੱਢਦੀ ਪਹਿਲਾਂ।
ਮੇਰੇ ਸਾਲਿਓ ਜ਼ਰੂਰਤ ਨਹੀਂ ਹੈਗੀ ਤੁਹਾਡੀ, ਸਮਝ ਆ ਕੇ ਬੋਲਿਓ ਕਦੇ।
ਤੂੰ ਗਾਲ ਜੀ ਨਾ ਕੱਢ, ਤੂੰ ਮੇਰੇ ਉਸਤਾਦ ਨੂੰ ਪੁੱਠਾ ਨਾ ਬੋਲ, ਮੈਂ ਲਪੇਟੂ ਤੈਨੂੰ। ਗਾਲ ਜੀ ਨਾ ਕੱਢ ਨਾਲੇ।
ਮੇਰੇ ਸਾਲਿਓ ਭੈਣ ਤੁਹਾਡੀ ਨਾਲੇ ਵਿੱਚ ਤੁਹਾਡੇ ਉਸਤਾਦ ਦੀ ਬਣੇ ਫਿਰਦੇ ਹੋ ਵੱਡੇ।
ਨਾ ਤੂੰ ਆ ਜਾ, ਬੰਨ ਨਾ ਟਾਈਮ, ਤੂੰ ਟਾਈਮ ਬੰਨ, ਤੂੰ ਟਾਈਮ ਬੰਨ ਯਾਰ, ਤੂੰ ਮੇਰੇ ਨਾਲ ਹਵਾ ਹੀ ਕਰੀ ਜਾਣਾ, ਤੂੰ ਗਾਲ ਕਿਵੇਂ ਕੱਢਦਾ ਨਾਲੇ?
ਸਾਲਿਓ ਹਵਾ ਕਰਦੇ ਹੋ ਤੁਸੀਂ ਸਾਲਿਓ, ਗਾਲ ਕਿਵੇਂ ਕੱਢਦੇ ਹੋ ਤੁਸੀਂ?
ਹਾਂ, ਮੈਂ ਥੱਪੜ ਮਾਰੂ ਵਿੱਚ, ਗਾਲ ਜੀ ਨਾ ਕੱਢ।
ਭੈਣ ਦੇ ਯਾਰ ਦੋ ਸਾਲ ਹੋਏ ਉਹਨੂੰ ਹਜੇ ਨਿਆਣੇ ਨੂੰ ਆਏ ਨੂੰ, ਉਸਤਾਦ ਤੁਹਾਡੇ ਨੂੰ ਦੇਖ ਲੈ, ਪੰਦਰਾਂ ਸੋਲਾਂ ਸਾਲ ਹੋ ਗਏ ਗਾਉਂਦੇ ਨੂੰ।
ਸਾਲਾ ਕੁੱਤਾ ਮੇਰਾ ਵਾਲਾ ਮਰਾਸੀ, ਤੂੰ ਗਾਲ ਜੀ ਨਾ ਕੱਢ, ਮੈਂ ਤੇਰੇ ਤੈਨੂੰ ਆ ਹੁਣ ਕਹਿਣਾ, ਪਿਆਰ ਨਾਲ ਕਹਿਣਾ, ਤੈਨੂੰ ਗਾਲ ਜੀ ਨਾ ਕੱਢ ਤੂੰ। ਤੂੰ ਟਾਈਮ ਬੰਨਣਾ, ਟਾਈਮ ਬੰਨ ਤੂੰ ਮੇਰੇ ਨਾਲ।
ਟਾਈਮ ਪਾਓ, ਪਾਓ ਟਾਈਮ ਫਿਰ।
ਸਾਲਾ ਕੁੱਤਾ, ਬੰਨ ਟਾਈਮ ਕਿੱਥੇ ਬੰਨਣਾ ਤੂੰ?
ਵੀਡੀਓ ਨਹੀਂ ਦੇਖੀ?
ਅਸੀਂ ਤਾਂ ਭੈਣ ਚੋਦ ਐਮਐਲਏ ਮਾਨਤਾ, ਤੁਸੀਂ ਤਾਂ ਚੀਜ਼ ਹੀ ਹੋ ਸਾਲੇ ਚੀਜ਼ ਮੇਰੇ ਸਾਲੇ ਕਮੈਂਟਾਂ 'ਚ ਕਮੈਂਟਾਂ 'ਚ ਬੋਲਣ ਵਾਲੇ ਤੁਸੀਂ।
ਮਰੀ ਜਾਣਾ ਆਪਦੀ। ਤੂੰ ਬੰਨ ਟਾਈਮ ਯਾਰ, ਐਮਐਲਏ ਹੂ ਆਪਦੇ ਥਾਂ ਤੂੰ ਤੂੰ ਯਾਰ ਤੂੰ ਟਾਈਮ ਬੰਨ ਯਾਰ, ਤੂੰ ਭਕਾਈ ਨਾ ਮਾਰ ਓਏ ਸਾਲਾ ਮਲੰਗ।
ਟਾਈਮ ਬੰਨ ਖਾਰੀ ਸਾਲਾ ਹੋਇਆ ਟਾਈਮ ਦਾ ਜੇ ਮੈਨੂੰ ਹੁਣੇ ਤੂੰ WhatsApp ਤੇ ਕਿੱਥੇ ਮਿਲਣਾ?
ਜਾਂ ਤੂੰ ਕਰ ਕਿੱਥੇ ਮਰਜੀ ਮੈਂ ਸੀ।
ਮੇਰਾ ਸਾਲਿਆ ਇੱਕ ਇੱਕ ਪਿਓ ਦਾ ਨਹੀਂ ਹੋਏਗਾ ਫਿਰ ਤੂੰ ਜੇ ਨਾ ਆਇਆ।
ਤੂੰ ਮੈਨੂੰ ਤੂੰ ਮੈਨੂੰ ਲੱਗੇ ਸਾਲਿਆ ਕੁੱਤਾ, ਤੂੰ ਗਾਲ ਕੱਢ, ਤੂੰ ਲੋਕੇਸ਼ਨ ਭੇਜ ਮੈਨੂੰ, ਕਿੱਥੇ ਕਹੇਗਾ ਮੈਂ ਉੱਥੇ ਆ ਜਾਣਾ।
ਸਾਲਾ ਟਾਈਮ ਦੀਆਂ ਗੱਲਾਂ ਕਰਦਾ ਤੂੰ।
ਬੋਲ ਹੁਣੀ ਆਵਾਂ
ਆਏ ਫਿਰ ਤੁਸੀਂ ਲੋੜ ਨਹੀਂ ਆਉਂਦੇ, ਆਏ ਤਾਂ ਟਾਈਮ ਪਾਉਣਾ ਹੀ ਪੈਣਾ ਤੁਹਾਡੇ ਨਾਲ।
ਜਿੱਥੇ ਮਰਜੀ ਬੰਦਾ, ਗਾਲ ਨਾ ਕੱਢੀ, ਜ਼ਬਾਨ ਸੰਭਾਲ ਗੱਲ ਕਰ ਮੇਰੇ ਨਾਲ।
ਦੱਸ ਤੂੰ ਕਿੱਥੇ ਆ, ਕਿੱਥੇ ਮਿਲਣਾ ਤੈਨੂੰ?
ਨਾਲੇ ਤੂੰ ਸਾਲ ਓਏ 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 ਗੱਲ ਸੁਣ ਮੇਰੀ, ਨਿਆਣਾ ਹੋਊ ਤੂੰ ਹੋਏਗਾ ਨਾ ਤੇਰਾ ਉਸਤਾਦ ਨਿਆਣਾ ਹੋਊਗਾ।
ਮੇਰੇ ਸਾਲੋ ਨਿਆਣੇ ਜੋ ਭੱਜਦੇ ਫਿਰੋਗੇ ਫਿਰ।
ਮਰੀ ਜਾਣਾ ਆਪਦੀ।
ਉਹ ਜਿੱਥੇ ਮਰਜ਼ੀ ਟਾਈਮ ਮੰਨ ਲਾ ਨਾਲੇ।
ਯਾਰ ਤੂੰ ਟੈ- ਤੂੰ ਮੇਰੇ ਨਾਲ ਟਾਈਮ ਪਾ ਯਾਰ, ਤੂੰ ਕਿੱਥੇ ਮਿਲਣਾ ਭੈਣ ਦਾ ਯਾਰਾ, ਤੈਨੂੰ ਦੇਖ ਲੂੰ ਮੈਂ।
ਬੋਲ ਟਾਈਮ ਵੀ ਓਏ, ਲੋਕੇਸ਼ਨ ਤੇਰੀ, ਟਾਈਮ ਤੇਰਾ।
ਆ ਤੂੰ ਕਿੱਥੇ ਮਿਲਣਾ, ਤੂੰ ਮੈਨੂੰ ਦੱਸ ਯਾਰ। ਤੂੰ ਤੂੰ ਮੈਨੂੰ ਦੱਸ ਯਾਰ, ਮੈਂ ਇਕੱਲਾ ਹੀ ਆ ਜਾਊਂ।
ਓਏ ਆ ਜਾ, ਓਏ ਆ ਜਾ, ਤੂੰ ਕਿੱਥੇ ਮਰਜੀ ਮਿਲ।
ਕਿੱਥੋਂ ਦਾ ਤੂੰ ਪਹਿਲਾਂ ਇਹ ਦੱਸ, ਕਿੱਥੋਂ ਦਾ ਤੂੰ ਸਾਲਾ ਹੋਇਆ?
ਮੈਂ ਬਰਨਾਲੇ ਦਾ, ਬਰਨਾਲੇ ਦਾ।
ਬਰਨਾਲੇ ਦਾ?
ਹਾਂ, ਤੂੰ ਤੂੰ ਭੁਲੇਖੇ ਚ ਆ ਸਾਲਾ ਕੁੱਤਾ, ਤੂੰ ਕਿੱਥੇ ਮਰਜੀ ਮਿਲੋ ਮੈਨੂੰ, ਤੂੰ ਟਾਈਮ ਮੰਨ,
ਬਰਨਾਲੇ ਵਾਲਿਆਂ ਦੀ ਕਰਦਾ ਇਹ ਭੁਲੇਖੇ ਜਾ ਰਹਿ ਗਈ ਕਿਤੇ ਤੂੰ। ਫਤਿਹਗੜ੍ਹ ਜ਼ਿਲ੍ਹਾ ਪੈਂਦਾ ਉਹਨੂੰ, ਫਤਿਹਗੜ੍ਹ। ਤੂੰ ਮੈਨੂੰ ਸਾਰਾ ਕੁਝ WhatsApp ਤੇ ਭੇਜ ਸਾਲਾ।
ਤੈਨੂੰ ਭੇਜਦਾ, ਹਵਾ ਹੀ ਕਰੀ ਜਾਂਦਾ।
ਇਹਨੂੰ ਭੇਜ ਲੋਕੇਸ਼ਨ ਬਾਈ।
ਇਹਨੂੰ ਭੇਜ ਇਹਨੂੰ ਸਾਲੇ ਨੂੰ ਕੁੱਤੇ ਨੂੰ, ਫੋਨ ਕਰ ਨਾਲੇ ਸੰਧੂ ਨੂੰ ਫੋਨ ਕਰ ਉਹਨੂੰ ਕਿ ਆ ਜਾਓ, ਪ- ਪੰਗਾ ਪੈ ਗਿਆ। ਆ ਭੇਜਤੀ ਲੋਕੇਸ਼ਨ, ਮੋਗੇ ਬੰਨ ਲਿਆ ਟਾਈਮ, ਠੀਕ ਆ ਹੁਣ ਭੇਜ ਇਹਨੂੰ, ਫੋਨ ਕਰ ਇਹਨੂੰ।
ਠੀਕ ਆ ਠੀਕ ਆ ਬਾਈ, ਹਾਲੇ ਕਰ ਗੱਲ ਉਹਦੇ ਨਾਲ।
ਹੈਲੋ, ਆਪਣੇ ਉਸਤਾਦ ਨੂੰ ਪੁੱਠਾ ਬੋਲਦੇ ਸੀ ਹੈਗੇ ਸਾਲੇ ਮਲੰਗ। ਬਸ ਟਾਈਮ ਬੰਨ ਲਿਆ, ਠੀਕ ਆ, ਜਾਣਾ ਹੁਣ ਆਪਾਂ, ਤਿਆਰ ਹੈ। ਬਸ ਠੀਕ ਆ, ਆ ਫੜ ਆ ਜਾਓ ਓਏ।
ਇਹ ਤਾਂ ਸਾਲੇ ਗਾਲਾਂ ਕੱਢਦੇ ਆ, ਲੱਗਦਾ ਫੋਨ ਤੇ ਨਹੀਂ ਸਰਨਾ, ਜਾਣਾ ਹੀ ਪਊ। ਹੁਣ ਤਾਂ ਉਸਤਾਦ ਦੀ ਇੱਜ਼ਤ ਦਾ ਸਵਾਲ ਆ।
ਬਾਈ ਸਾਲਿਆਂ ਦੀ ਇੰਨੀ ਜ਼ਰੂਰਤ।
ਮੇਰੇ ਸਾਲੇ ਗਾਲਾਂ ਕਿਵੇਂ ਕੱਢਦੇ ਆ।
ਉਹ ਇਹਦਾ ਕਿਵੇਂ ਫੋਨ ਆ ਗਿਆ? ਚੱਲ ਚੱਕ। ਹਾਂ ਬਾਈ।
ਓ ਹੈਲੋ, ਉਹ ਉਸਤਾਦ ਦੀ ਲੜਾਈ ਹੋ ਗਈ, ਆਪਣੇ ਉਸਤਾਦ ਨੂੰ ਕੋਈ ਪੁੱਠਾ ਬੋਲਦਾ ਸੀ।
ਅੱਛਾ,
ਆਹੋ ਲੜਾਈ ਹੋ ਗਈ ਆਪਣੀ, ਤਿਆਰ ਰਹੀਂ, ਮੈਂ ਆਉਣਾ ਤੇਰੇ ਕੋਲ।
ਉਹ ਤੂੰ ਫਿਕਰ ਹੀ ਨਾ ਕਰ, ਜਦੋਂ ਮਰਜ਼ੀ ਲੈ ਜੀ, ਮੈਂ ਘਰੇ ਹੀ ਆ। Okay okay.
ਠੀਕ ਆ।
ਜਨਤਾ ਦਾ ਵੀ ਔਖਾ ਹੀ ਆ, ਐਵੇਂ ਹੀ ਸਾਲੇ ਸਿੰਗਰਾਂ ਪਿੱਛੇ ਲੜੀ ਜਾਂਦੇ ਨੇ। ਬੰਦਾ ਵੀ ਖਾਸ ਆ, ਪਰ ਜਾਣਾ ਵੀ ਪੈਣਾ, ਜਾਏ ਬਿਨਾਂ ਸਰਨਾ ਵੀ ਨਹੀਂ। ਚੱਲ ਆਪਾਂ ਕਿਹੜਾ ਲੜਨਾ, ਸਾਈਡ ਤੇ ਹੋ ਕੇ ਖੜ੍ਹ ਜਾਂਗੇ।
ਇਹਦਾ ਬਈ ਡਾਂਗਾਂ ਲਈ ਫਿਰਦੇ ਆ।
ਕੋਈ ਨਹੀਂ, ਦੇਖਦੇ ਆ ਸਾਲਿਆਂ ਨੂੰ।
ਓਏ ਮੇਰੇ ਕੋ ਮਾਰੇ, ਮੈਂ ਤਾਂ ਮੂਸੇ ਦਾ ਫੈਨ ਪੇਜ ਬਣਾਇਆ ਹੋਇਆ ਬਈ ਯਾਰ।
ਅਸੀਂ ਸਾਲਿਆ ਬੱਬੂ ਮਾਨ ਦੇ ਫੈਨ ਆ, ਤੂੰ ਮੂਸੇ ਵਾਲੇ ਦਾ ਫੈਨ ਪੇਜ ਬਣਾਈ ਫਿਰਦਾ।
ਬਈ ਮੇਰੇ ਬੱਬੂ ਮਾਨ ਦਾ ਫੈਨ ਪੇਜ ਵੀ ਬਣਾਇਆ ਹੋਇਆ।
ਬਈ ਆਪਾਂ ਨਾ ਫੇਰ ਲੜਦੇ ਆ, ਪਹਿਲਾਂ ਇਹਨੂੰ ਦੇਖ ਸਾਲੇ ਪੇਜਾਂ ਨੂੰ, ਇਹੀ ਲੜਾਈ ਪਾਉਂਦੇ ਆ ਦੋਗਲੇ ਸਾਲੇ। ਆ ਜਾਓ ਬਾਈ, ਪਹਿਲਾਂ ਇਹਨੂੰ ਪਾਉਂਦੇ ਆ।
ਆ ਜਾ ਓਏ। ਮੈਂ ਨਹੀਂ ਛੱਡਣਾ ਤੇਰੀ, ਛੱਡ ਦੇ ਸਾਲੇ ਨੂੰ। ਤੇਰੀ
ਓਏ ਓਏ ਓਏ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਭੱਜੇ ਹੁੰਦੇ ਹੋ, ਕੀ ਗੱਲ ਹੋ ਗਈ? ਉਹ ਬਾਈ, ਗੱਲ ਕੀ ਹੋ ਗਈ ਯਾਰ?
ਗੱਲ ਕੀ ਹੋਣੀ ਆ ਯਾਰ, ਇੰਟਰਨੈਟ ਤੇ ਲੋਕਾਂ ਨੂੰ ਲੜਾਈ ਜਾਂਦਾ, ਇੰਸਟਾਗ੍ਰਾਮ ਤੇ ਪੇਜ ਬਣਾ ਕੇ, ਇੱਕ ਤਾਂ ਬੱਬੂ ਮਾਨ ਦਾ ਬਣਾਈ ਫਿਰਦਾ, ਇੱਕ ਮੂਸੇ ਵਾਲੇ ਦਾ, ਗਲਤ ਗਲਤ ਵੀਡੀਓ ਪਾਈ ਜਾਂਦਾ ਉੱਥੇ, ਗਲਤ ਗਲਤ ਕਮੈਂਟਾਂ ਲੋਕਾਂ ਨੂੰ ਲੜਾਈ ਜਾਂਦਾ।
ਹਾਂ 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 ਹਾਂ, ਠੀਕ ਆ। ਓਏ ਸ਼ਰਮ ਨੂੰ ਹੱਥ ਮਾਰੋ, ਓਏ ਸ਼ਰਮ ਨੂੰ। ਕਿਹੜੇ ਕੰਮਾਂ 'ਚ ਲੜਦੇ ਫਿਰਦੇ ਹੋ ਤੁਸੀਂ? ਆਹ ਗਾਇਕਾਂ ਗੂਕਾਂ ਨੇ ਕੁਛ ਨਹੀਂ ਦੇਣਾ, ਇਹ ਤਾਂ ਅੱਜ ਤੁਹਾਨੂੰ ਲੜਾ ਕੇ ਮੇਰੇ ਹਾਲੇ ਇਕੱਠੇ ਬਹਿ ਕੇ ਰੋਟੀ ਖਾਈ ਜਾਣਗੇ। ਇਹਨਾਂ ਨੇ ਕੁਛ ਨਹੀਂ ਦੇਣਾ, ਇਹ ਗਾਣੇ ਸਿਰਫ ਐਂਟਰਟੇਨਮੈਂਟ ਵਾਸਤੇ ਹੁੰਦੇ ਆ, ਸਮਝ ਗਏ? ਇਹਨਾਂ ਨੇ ਕੁਛ ਨਹੀਂ ਦੇਣਾ, ਇਹਨਾਂ ਪਿੱਛੇ ਲੜੇ ਦਾ ਕੀ ਫਾਇਦਾ? ਲੜਨਾ ਕਿਸੇ ਚੱਜ ਦੀ ਚੀਜ਼ ਪਿੱਛੇ ਲੜੋ, ਆਪਦੇ ਹੱਕਾਂ ਲਈ ਲੜੋ। ਸਰਕਾਰ ਜਿਹੜੇ ਹੱਕ ਮਾਰੀ ਜਾਂਦੀ ਆ, ਸਾਰਾ ਕੁਝ ਤਾਂ ਸਰਕਾਰ ਪ੍ਰਾਈਵੇਟ ਕਰੀ ਜਾਂਦੀ ਆ। ਬਿਜਲੀ ਪ੍ਰਾਈਵੇਟ ਕਰਤੀ, ਮੰਡੀ ਪ੍ਰਾਈਵੇਟ ਕਰਨ ਨੂੰ ਫਿਰਦੀ ਆ। ਤੂੰ ਓਏ, ਤੂੰ ਵੀ ਸੁਧਰ ਜਾਣ ਵਾਲੇ ਹੁਣ, ਆ ਪੁੱਠੇ ਕੰਮ ਨਹੀਂ ਕਰੀਦੇ ਹੁੰਦੇ। ਮੇਰੇ ਉਹ ਸਾਲਿਓ, ਇੱਕ ਪਾਸੇ ਦਾ ਲੋਕ ਫਾਹੇ ਲੈ ਲੈ ਮਰੀ ਜਾਂਦੇ ਆ, ਇੰਨੇ ਕੁ ਕਰਜ਼ੇ ਥੱਲੇ ਆਏ ਪਏ ਆ ਕਿਸਾਨ, ਨੌਜਵਾਨ ਖੁਦਕੁਸ਼ੀਆਂ ਕਰੀ ਜਾਂਦੇ ਆ, ਨੌਕਰੀ ਨਹੀਂ ਮਿਲਦੀ। ਤੁਸੀਂ ਆ ਵਿਹਲੇ ਹੋ ਗਏ, ਆ ਕੰਮਾਂ ਤੇ ਹੋ ਗਏ। ਜਿਹੜੇ ਪੰਜ ਚਾਰ ਪੜ੍ਹੇ ਲਿਖੇ ਆ ਉਹ ਬਾਹਰ ਨੂੰ ਜਾਈ ਜਾਂਦੇ ਆ, ਤੁਸੀਂ ਜਾਂ ਨਸ਼ੇ ਪੱਤੇ ਤੇ ਹੋ ਗਏ ਜਾਂ ਵਿਹਲੇ ਕੰਮਾਂ ਤੇ ਹੋ ਗਏ। ਤੂੰ ਓਏ ਨਾਲੇ ਅਸੀਂ ਤਾਂ ਮੈਂ ਜਾਣਦਾ ਮੁੰਡੇ ਨੂੰ, ਮੇਰੇ ਨਾਲ ਦੇ ਪਿੰਡ ਦਾ ਹੀ ਆ। ਬਾਪੂ ਤੇਰਾ ਬਿਮਾਰ ਰਹਿੰਦਾ, ਉਹਨੂੰ ਤਾਂ ਤੂੰ ਪਾਣੀ ਪੁੱਛਦਾ ਨਹੀਂ, ਇੱਥੇ ਤੂੰ ਲੜਦਾ ਫਿਰਦਾ, ਇੱਥੇ ਤੁਸੀਂ ਬਦਮਾਸ਼ ਬਣੇ ਫਿਰਦੇ ਹੋ ਵੱਡੇ। ਮਾੜੀ ਸ਼ਰਮ ਕਰ ਲਿਆ ਕਰੋ ਯਾਰ। ਤੂੰ ਵੀ ਓਏ, ਮੈਂ ਜਾਣਦਾ ਤੁਹਾਨੂੰ ਨੈੱਟ ਤੇ ਤੁਸੀਂ ਕੀ ਕਰਦੇ ਹੋ। ਕੱਲਾ ਆਪਦਾ ਫਾਇਦਾ ਨਹੀਂ ਦੇਖੀ ਜਾਂਦਾ, ਚਾਰ ਪੈਸਿਆਂ ਦੀ ਖਾਤਰ ਮੇਰੇ ਸਾਲਿਓ ਕਿੰਨੇ ਲੋਕਾਂ ਦੇ ਘਰ ਪੱਟ ਦਿੰਦੇ ਹੋ ਤੁਸੀਂ। ਹੁਣ ਨੀਵੀਂ ਪਾ ਕੇ ਖੜਦਾ।
ਉਸਤਾਦ ਨੂੰ ਸਾਡੇ ਨੂੰ ਪੁੱਠਾ ਬੋਲਦਾ ਸੀ।
ਉਸਤਾਦ ਨੂੰ ਭੈਣ ਦੀ ਤੂੰ ਬੀਨ ਸਕਦਾ ਰਿਹਾ, ਸਾਲਾ ਉਸਤਾਦ ਦਾ ਹੋਇਆ।
ਬਾਈ ਗੱਲ ਉਹ ਨਹੀਂ ਹੈਗੀ, ਸਾਨੂੰ ਇਹਦੇ ਗਾਣੇ ਵਧੀਆ ਲੱਗਦੇ ਆ।
ਠੀਕ ਹੈ ਨਾ ਗੱਲ? ਇਹ ਹੁਣ ਲੜਾਉਂਦਾ ਇੱਕ ਦੂਜੇ ਨੂੰ, ਹੁਣ ਇਹਦੀ ਗਲਤ ਗੱਲ ਹੀ ਆ।
ਤੂੰ ਇਹ ਪੇਜ ਵਾਲਿਆ ਨਾਲੇ ਮਾਫੀ ਮੰਗੇ ਤੋਂ ਸਾਰਿਆਂ ਤੋਂ।
ਬਾਈ ਮੇਰੇ ਤੋਂ ਹੋ ਗਈ ਗਲਤੀ।
ਸਾਰੇ ਕੰਡੇ ਤੇਰੀ ਬੀਜੇ ਵੇ ਨੇ।
ਬਾਈ ਮੇਰੇ ਤੋਂ ਹੋ ਗਈ ਗਲਤੀ, ਜਿੰਨੇ ਵੀ ਮੇਰੇ ਪੇਜ ਬਣਾਏ ਹੋਏ ਨੇ ਫੇਕ, ਮੈਂ ਸਾਰੇ ਬੰਦ ਕਰ ਦੂੰਗਾ ਆ ਜਿਹੜੇ ਮੇਰੇ ਪੇਜ ਬਣਾਏ ਨੇ।
ਅੱਜ ਤੋਂ ਬਾਅਦ ਕੋਈ ਵੀ ਗਲਤ ਪੋਸਟ ਨਹੀਂ ਪਾਉਣੀ, ਕਦੇ ਵੀ ਇਹੋ ਜਿਹੀ ਪੋਸਟ ਨਹੀਂ ਪਾਉਣੀ ਜਿਹਦੇ ਨਾਲ ਲੋਕ ਭੜਕਦੇ ਨੇ, ਠੀਕ ਆ ਨਾ?
ਠੀਕ।
ਓਏ ਚਲੋ ਠੀਕ ਆ, ਸਿਆਣੇ ਬਣ ਜਾਓ ਹੁਣ ਗਾਹਾਂ ਤੋਂ, ਹੁਣ ਨਹੀਂ ਲੜਨਾ ਆਪਾਂ। ਤੂੰ ਵੀ ਉਹ ਗਲਤ ਕੁਛ ਨਹੀਂ ਪੋਸਟ ਕਰਨਾ, ਆਪਾਂ ਸਾਰੇ ਭਰਾ ਆਂਗੇ, ਠੀਕ ਆ? ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ। ਜਿਹੜਾ ਜਿਹਨੂੰ ਵਧੀਆ ਲੱਗਦਾ ਸੁਣੋ ਯਾਰ, ਪਰ ਇਕੱਠੇ ਰਹੋ, ਲੜੋ ਨਾ, ਕਿਸੇ ਨੂੰ ਗਾਲ ਨਾ ਕੱਢੋ, ਬਸ ਵਧੀਆ ਪਿਆਰ ਬਣਾ ਕੇ ਰੱਖੋ ਆਪਸ ਵਿੱਚ, ਠੀਕ ਆ ਨਾ? ਹੁਣ ਗਲੇ ਮਿਲੋ, ਐਵੇਂ ਲੜਦੇ ਫਿਰਦੇ ਰਹਿੰਦੇ ਹੋ।
ਬਚਪਨ ਜਿੱਥੇ ਬੀਤਿਆ ਮੈਂ ਕਿਵੇਂ ਭੁਲਾਵਾਂ, ਸੋਹਣੇ ਦੇਸ ਪੰਜਾਬ ਤੋਂ ਮੈਂ ਸਦਕੇ ਜਾਵਾਂ ਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਸਾਡਾ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਸੀ, ਜੋ ਕਿ ਅੱਜ ਕੱਲ੍ਹ ਨੌਜਵਾਨ ਗਾਣੇ ਵਾਲਿਆਂ ਦੇ ਪਿੱਛੇ ਲੱਗ ਕੇ, ਗਾਇਕਾਂ ਦੇ ਪਿੱਛੇ ਲੱਗ ਕੇ ਲੜਦੇ ਨੇ, ਕਮੈਂਟਾਂ ਵਿੱਚ ਇੱਕ ਦੂਜੇ ਨੂੰ ਗਲਤ ਬੋਲਦੇ, ਇਹ ਬਹੁਤ ਹੀ ਗਲਤ ਗੱਲ ਆ ਜੀ। ਸਾਨੂੰ ਲੜਨਾ ਨਹੀਂ ਚਾਹੀਦਾ, ਪਿਆਰ ਬਣਾ ਕੇ ਆਪਸ ਵਿੱਚ ਰਹਿਣਾ ਚਾਹੀਦਾ ਹੈ। ਤੇ ਇਸ ਵੀਡੀਓ ਬਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਸੀ ਕਿ ਗਾਣਿਆਂ ਨੂੰ ਸਿਰਫ ਸਾਨੂੰ ਆਪਾਂ ਨੂੰ ਐਂਟਰਟੇਨਮੈਂਟ ਦੇ ਤੌਰ ਤੇ ਹੀ ਸੁਣਨਾ ਚਾਹੀਦਾ ਤੇ ਆਪਸ ਵਿੱਚ ਪਿਆਰ ਬਣਾ ਕੇ ਰੱਖਣਾ ਚਾਹੀਦਾ। ਤੇ ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵੱਧ ਤੋਂ ਵੱਧ ਵੀਡੀਓ ਨੂੰ
ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਿਓ।
ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਲਾਲ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।